Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਕਰਦਾ। ਰੋਪੜ ਤੋਂ MLA ਦਿਨੇਸ਼ ਚੱਢਾ ਨੇ ਰੋਪੜ ਦੇ ਪਿੰਡਾਂ ਦਾ ਦੌਰਾ ਕੀਤਾ ਤੇ ਇਸ ਦੌਰਾਨ ਉਹਨਾਂ ਨੇ ਪਿੰਡ ਵਾਸੀਆਂ ਨੂੰ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਜਾਣਕਾਰੀ ਦਿੱਤੀ ਹੈ। ਤੇ ਇਸ ਦੌਰਾਨ MLA ਦਿਨੇਸ਼ ਚੱਢਾ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਵਿੱਚ 600 ਯੂਨਿਟ ਫ੍ਰੀ ਬਿਜਲੀ ਦਿੱਤੀ ਜਾਂਦੀ ਹੈ, ਜਿਸ ਨਾਲ ਲਗਭਗ ਹਰ ਮਹੀਨੇ 3 ਤੋਂ 1000 ਰੁਪਏ ਆਮ ਲੋਕਾਂ ਦੇ ਬਚਦੇ ਨੇ, ਜਿਸ ਨਾਲ ਆਮ ਲੋਕਾਂ ਨੂੰ ਕਾਫੀ ਰਾਹਤ ਮਿਲਦੀ ਹੈ। ਤੇ ਇਸ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਹਸਪਤਾਲਾਂ ਵਿੱਚ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਜਿਸ ਕਾਰਨ ਦੂਰ ਦੁਰਾਡੇ ਜਾਣ ਦੀ ਲੋੜ ਨਹੀਂ ਹੈ। ਸਿਹਤ ਸੰਬੰਧੀ ਸਮੱਸਿਆਵਾਂ ਲਈ ਪਿੰਡ ਵਿੱਚ ਹੀ ਡਿਸਪੈਂਸਰੀਆਂ ਖੋਲ੍ਹੀਆਂ ਗਈਆਂ ਨੇ।
2022 ਤੋਂ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ, ਮੈਨੂੰ MLA ਚੁਣਿਆ ਔਰ 2022 ਤੋਂ ਤੁਹਾਡੀ ਸਰਕਾਰ ਨੇ ਸੂਬੇ 'ਚ ਉਹ ਕੰਮ ਕੀਤਾ ਜਿਹਦੇ ਨਾਲ ਹਰ ਘਰ ਨੂੰ ਫਾਇਦਾ ਹੋਇਆ। 600 ਯੂਨਿਟ ਮੁਫਤ ਬਿਜਲੀ ਦਾ ਹੋਣ ਨਾਲ ਹਰ ਘਰ ਨੂੰ ਮਹੀਨੇ ਦਾ 3000, 4000 ਦਾ ਫਾਇਦਾ ਹੋਇਆ। ਹਸਪਤਾਲਾਂ 'ਚ ਦਵਾਈਆਂ ਮੁਫਤ ਕੀਤੀਆਂ। ਸਭ ਤੋਂ ਵੱਡੀ ਗੱਲ, ਜਿਹੜਾ ਆਪਣੀ ਸਰਕਾਰ ਦਾ ਸਭ ਤੋਂ ਵੱਡਾ ਕੰਮ ਮੈਨੂੰ ਪਸੰਦ ਹੈ, ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਣੀਆਂ ਸ਼ੁਰੂ ਹੋਈਆਂ। ਪਹਿਲਾਂ ਜਿਹੜੀਆਂ ਨੌਕਰੀਆਂ ਤੁਸੀਂ ਅਕਸਰ ਖਬਰਾਂ ਵੀ ਸੁਣਦੇ ਸੀਗੇ, ਆਪ ਵੀ ਤੁਹਾਨੂੰ ਪਤਾ ਵੀ ਪੰਜਾਬ 'ਚ ਨੋਟਾਂ ਦੇ ਬੈਗ ਦੇ ਕੇ ਨੌਕਰੀਆਂ ਮਿਲਦੀਆਂ ਸਨ, ਕਾਬਲੀਅਤ ਦੇ ਆਧਾਰ ਤੇ ਨੌਕਰੀ ਨਹੀਂ ਮਿਲਦੀ ਸੀ। ਹੁਣ ਜੇ ਕਾਬਲੀਅਤ ਦੇ ਆਧਾਰ ਤੇ ਨੌਕਰੀਆਂ ਮਿਲਣ ਦੀ ਸ਼ੁਰੂਆਤ ਹੋਈ ਹੈ, ਉਹਦਾ ਅਸਰ ਇਹ ਹੋਇਆ ਕਿ ਜਦੋਂ ਸਬ ਇੰਸਪੈਕਟਰਾਂ ਦੀ ਪਹਿਲੀ ਲਿਸਟ ਆਈ, ਜਦੋਂ ਸਰਕਾਰ ਬਣਨ ਤੋਂ ਬਾਅਦ ਸਬ ਇੰਸਪੈਕਟਰਾਂ ਦੀ ਪਹਿਲੀ ਲਿਸਟ ਆਈ, ਤਾਂ ਇਕੱਠੇ ਹੀ 22 ਸਬ ਇੰਸਪੈਕਟਰ ਰੋਪੜ ਜ਼ਿਲ੍ਹੇ ਦੇ ਰੱਖੇ ਗਏ। ਤੁਸੀਂ ਪੁਲਿਸ ਮਹਿਕਮੇ ਤੋਂ ਰਿਟਾਇਰ ਹੈ, ਅੱਜ ਤੋਂ ਪਹਿਲਾਂ ਤੁਸੀਂ ਕਦੇ ਦੇਖਿਆ ਵੀ ਇਕੱਠੇ 22 ਇੰਸਪੈਕਟਰ ਰੋਪੜ ਜ਼ਿਲ੍ਹੇ ਦੇ ਰੱਖੇ ਗਏ ਹੋਣ? ਅੱਜ ਤੋਂ ਪਹਿਲਾਂ ਇਸ ਕਰਕੇ ਨਹੀਂ ਹੁੰਦਾ ਸੀ ਕਿਉਂਕਿ ਨੌਕਰੀਆਂ ਮੁੱਲ ਵਿਕਦੀਆਂ ਸੀ। ਐਦਾਂ ਹੀ ਜੇ ਅਸੀਂ ਆਪਣੇ ਇਲਾਕੇ ਦੇ ਕੰਮਾਂ ਦੀ ਗੱਲ ਕਰੀਏ, ਸ਼ਾਮਪੁਰਾ ਚਾਹੇ ਪਿੰਡ ਹੈ ਪਰ ਰੋਪੜ ਸ਼ਹਿਰ ਦਾ ਹਿੱਸਾ ਹੈ। ਰੋਪੜ ਦਾ ਸਾਡਾ ਇੱਕੋ ਇੱਕ ਸਰਕਾਰੀ ਕਾਲਜ ਹੈ। ਤੁਹਾਨੂੰ ਸਭ ਨੂੰ ਪਤਾ ਵੀ ਪਿਛਲੇ 10-12 ਸਾਲ 'ਚ ਕਿਸੇ ਨੇ ਉਸ ਸਰਕਾਰੀ ਕਾਲਜ ਨੂੰ ਕਦੇ ਰੰਗ ਦੀ ਕੂਚੀ ਤੱਕ ਨਹੀਂ ਫੇਰੀ। ਅੱਜ ਜਾ ਕੇ ਦੇਖ ਲਓ, ਉਹਦੇ ਉੱਪਰ 2.5 ਕਰੋੜ ਰੁਪਇਆ ਲੱਗਿਆ। ਉਹਦੀ ਬਿਲਡਿੰਗ ਜਿਹੜੀ ਆ ਉਹ ਕਿੰਨੀ ਸ਼ਾਨਦਾਰ ਬਣੀ ਹੋਈ ਹੈ। ਜਿਹੜੇ ਸਾਬਕਾ ਵਿਦਿਆਰਥੀ ਹੈ ਉਹ ਵੀ ਫੋਟੋ ਕਰਾਏ ਬਿਨਾਂ ਨਹੀਂ ਮੁੜਦੇ। ਪੋਲੀਟੈਕਨਿਕ ਕਾਲਜ ਰੋਪੜ ਦਾ 14 ਸਾਲ ਤੋਂ ਬੰਦ ਪਿਆ ਸੀ, 14 ਸਾਲ ਤੋਂ। ਜੇ ਤੁਹਾਡੀ ਸਰਕਾਰ ਆਈ ਹੈ, ਉਹ ਦੁਬਾਰੇ ਸ਼ੁਰੂ ਹੋਇਆ। ਪਹਿਲਾਂ ਕੁੜੀਆਂ ਦਾ ਕਾਲਜ ਸੀ, ਹੁਣ ਉਹ ਮੁੰਡਿਆਂ ਦਾ ਕਾਲਜ ਵੀ ਬਣ ਗਿਆ, ਉਹਦੇ ਵਿੱਚ ਫਾਰਮੇਸੀ ਵੀ ਆ ਗਈ। ਜ਼ਿਲ੍ਹਾ ਲਾਇਬ੍ਰੇਰੀ ਰੋਪੜ ਦੀ ਅੱਜ ਜਾ ਕੇ ਦੇਖੋ, 70-80 ਲੱਖ ਰੁਪਇਆ ਲੱਗਿਆ, ਪੰਜਾਬ ਦੀਆਂ ਮੋਢੀ ਲਾਇਬ੍ਰੇਰੀਆਂ ਦੇ ਵਿੱਚੋਂ ਸ਼ਾਮਲ ਹੋਈ ਹੈ। ਇੱਕ ਡਰਾਈਵਰੀ ਵਾਲਾ ਲਾਇਸੈਂਸ ਬਣਾਉਣ ਲਈ ਜੇ ਸ਼ਾਮਪੁਰੇ ਵਾਲਿਆਂ ਨੇ ਕਿਸੇ ਨੇ ਹੈਵੀ ਲਾਇਸੈਂਸ ਬਣਾਉਣਾ ਹੋਵੇ ਟਰੱਕ ਦਾ, ਤਾਂ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਹੈਵੀ ਲਾਇਸੈਂਸ ਬਣਾਉਣ ਲਈ ਕਿੱਥੇ ਜਾਣਾ ਪੈਂਦਾ ਸੀਗਾ? ਹੈ ਸ਼ਾਮਪੁਰੇ ਯਾਦ ਕਿ ਭੁੱਲ ਗਏ?
ਬਣਾਇਆ ਕਿਸੇ ਨੇ ਕਿ ਨਹੀਂ? ਮਹੂਆਣਾ ਬਠਿੰਡੇ ਕੋਲੇ, ਜਿਹਨੇ ਬਣਾਇਆ ਉਹ ਕਦੇ ਭੁੱਲਦਾ ਨਹੀਂ। ਸਾਡੇ ਨੁਮਾਇੰਦਿਆਂ ਨੂੰ ਕਿਉਂ ਨਹੀਂ ਦਿਖਿਆ ਕਿ ਲੋਕ ਇੰਨੇ ਖੱਜਲ ਹੋ ਰਹੇ ਹੈ? ਕਿ ਤੁਹਾਡੀ ਸਰਕਾਰ ਆਈ ਹੈ ਤਾਂ ਉਹੀ ਡਰਾਈਵਿੰਗ ਸਕੂਲ ਅਸੀਂ ਰੋਪੜ ਦੇ ਵਿੱਚ ਖੋਲ੍ਹਿਆ ਔਰ ਲੋਕਾਂ ਦੀ ਖੱਜਲ ਖੁਆਰੀ ਬੰਦ ਕੀਤੀ। ਚਾਹੇ ITI ਹੈ, ਚਾਹੇ ਜਿੰਨੀਆਂ ਵੀ ਸੰਸਥਾਵਾਂ ਹੈ, ਹਰ ਸੰਸਥਾ ਦੇ ਲਈ ਅਸੀਂ ਇਸ 3-4 ਸਾਲ ਦੇ ਸਮੇਂ 'ਚ ਪੈਸੇ ਲੈ ਕੇ ਆਏ ਹਾਂ। ਜਿਨ੍ਹਾਂ ਜਿਨ੍ਹਾਂ ਨੁਮਾਇੰਦਿਆਂ ਨੇ ਕਦੇ ਸਕੂਲਾਂ ਕਾਲਜਾਂ ਦੀ ਖਬਰਸਾਰ ਨਹੀਂ ਲਈ, ਕਦੇ ਸਕੂਲਾਂ ਕਾਲਜਾਂ ਨੂੰ ਰੰਗ ਰੋਗਨ ਨਹੀਂ ਕਰਾਇਆ, ਉਹਨਾਂ ਨੇ ਯੂਨੀਵਰਸਿਟੀ ਦਾ ਸੁਪਨਾ ਵੀ ਕੀ ਲੈਣਾ। ਅਸੀਂ ਰੋਪੜ ਦੇ ਵਿੱਚ ਪਹਿਲੀ ਯੂਨੀਵਰਸਿਟੀ ਵੀ ਬਣਾਈ ਹੈ। ਨਾਈਲੈਟਸ ਜਿਹੜੀ ਹੈ ਉਹ ਰੋਪੜ 'ਚ ਪਹਿਲੀ ਯੂਨੀਵਰਸਿਟੀ IIT road ਤੇ ਬਣੀ ਹੈ, ਜਿੱਥੇ ਰੋਪੜ ਜ਼ਿਲ੍ਹੇ ਦੀ ਪਹਿਲੀ ਯੂਨੀਵਰਸਿਟੀ ਹੈ, ਜਿੱਥੇ ਬੀਟੈਕ, ਐਮਟੈਕ, PhD ਦੇ ਸਾਰੇ ਜਿਹੜੇ ਕੋਰਸ ਹੈ ਉਹ ਸ਼ੁਰੂ ਹੋ ਚੁੱਕੇ ਹੈ, ਉਹ ਵੀ ਟੈਕਨੀਕਲ ਵਿਸ਼ਿਆਂ ਦੇ ਵਿੱਚ, ਆਰਟੀਫੀਸ਼ੀਅਲ ਇੰਟੈਲੀਜੈਂਸ ਵਰਗੇ ਵਿਸ਼ਿਆਂ ਦੇ ਵਿੱਚ, ਜਿਹਦਾ ਸਾਡੇ ਇਲਾਕੇ ਨੂੰ, ਸਾਡੇ ਰੋਪੜ ਨੂੰ ਵੱਡਾ ਫਾਇਦਾ ਹੋਣਾ। ਕਿ ਮੈਂ ਕੋਈ ਆਪਣੀਆਂ ਪ੍ਰਾਪਤੀਆਂ ਨਹੀਂ ਗਿਣਾ ਰਿਹਾ, ਨਾ ਹੀ ਮੇਰੀਆਂ ਪ੍ਰਾਪਤੀਆਂ ਨੇ, ਮੈਂ ਕੋਈ ਅਸਮਾਨ ਤੋਂ ਤਾਰੇ ਤੋੜ ਕੇ ਨਹੀਂ ਲਿਆਇਆ ਹੈ। ਸਗੋਂ ਇਹ ਮੈਂ ਤੁਹਾਨੂੰ ਨਲਾਇਕੀਆਂ ਗਿਣਾ ਰਿਹਾ ਕਿ ਜਿਹੜੇ ਪਿਛਲੇ ਨੁਮਾਇੰਦੇ ਹੈ ਉਹਨਾਂ ਦੀਆਂ ਨਲਾਇਕੀਆਂ, ਉਹਨਾਂ ਨੇ ਇਹ ਕੰਮ ਕਿਉਂ ਨਹੀਂ ਕੀਤੇ? ਜਾਂ ਉਹਨਾਂ ਕੋਲ, ਜੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ 5 ਸਾਲ, ਉਹਨਾਂ ਕੋਲ ਕੋਈ ਪੰਜ ਕੰਮ ਹੈ ਗਿਣਾਉਣ ਲਈ ਕਿ ਅਸੀਂ ਰੋਪੜ ਦੇ ਵਾਸਤੇ, ਆਹ ਇਲਾਕੇ ਦੇ ਵਾਸਤੇ ਆਹ ਪੰਜ ਕੰਮ ਕੀਤੇ ਨੇ? ਕੋਈ ਪੰਜ ਕੰਮ ਨਹੀਂ ਉਹ ਗਿਣਾ ਸਕਦੇ। ਸੋ ਜਿਹੜੇ ਨੁਮਾਇੰਦੇ ਪੰਜ ਕੰਮ ਨਾ ਗਿਣਾ ਸਕਣ, ਉਹਨਾਂ ਨੂੰ ਪਾਸ ਮੰਨਾਂਗੇ ਕਿ ਫੇਲ ਮੰਨਾਂਗੇ? ਜੇ ਪੰਜ ਕੰਮ ਗਿਣਾ ਦੇਣ ਫਿਰ ਤਾਂ ਕਹਿ ਸਕਦੇ ਆ ਵੀ 100 ਚੋਂ 33 ਨੰਬਰ ਹੈਗੇ ਆ, ਪਾਸ ਹੈ। ਪਰ ਜੇ ਪੰਜ ਵੀ ਨਾ ਗਿਣਾ ਸਕਣ ਫਿਰ ਵੋਟਾਂ ਕਿਸ ਨਾਂ ਤੇ? ਜੇ ਸ਼ਾਮਪੁਰੇ ਦਾ ਗਰਾਊਂਡ ਹੈ, ਗਰਾਊਂਡ ਵਾਸਤੇ ਮੰਗਿਆ ਤਾਂ 5 ਲੱਖ ਰੁਪਏ ਦੀ ਗ੍ਰਾਂਟ ਸਰਪੰਚ ਸਾਹਿਬ ਦੇ ਖਾਤੇ 'ਚ ਹੈ। ਜੇ ਗਲੀਆਂ ਦੇ ਲਈ ਮੰਗਿਆ ਤਾਂ 5 ਲੱਖ ਰੁਪਏ ਦੀ ਗ੍ਰਾਂਟ ਇਹਨਾਂ ਦੇ ਖਾਤੇ 'ਚ ਹੈ। ਜੇ ਪਾਣੀ ਦੀ ਨਿਕਾਸੀ ਲਈ ਮੰਗਿਆ ਤਾਂ 10 ਲੱਖ ਰੁਪਏ ਦੀ ਗ੍ਰਾਂਟ ਦਾ ਲੈਟਰ ਇਹਨਾਂ ਨੂੰ ਦੇ ਦਿੱਤਾ, ਉਹ ਪੈਸੇ ਵੀ ਇਹਨਾਂ ਦੇ ਖਾਤੇ ਦੇ ਵਿੱਚ ਪੈ ਜਾਣੇ ਆ। ਸੋ ਜਿੰਨੇ ਵੀ ਪਿੰਡ ਦੇ ਕੰਮ ਹੈ ਕਰਨ ਵਾਲੇ, ਉਹ ਵੀ ਆਪਾਂ ਨਾਲ ਦੀ ਨਾਲ ਕਰ ਰਹੇ ਹਾਂ। ਤੁਹਾਡੇ ਬਾਈਪਾਸ ਨੂੰ, ਕਿਉਂਕਿ ਸ਼ਾਮਪੁਰਾ ਬਾਈਪਾਸ ਦੇ ਉੱਪਰ ਪੈ ਗਿਆ, ਇਹਨੂੰ ਬਿਊਟੀਫਾਈ ਕਰਨ ਦਾ ਪ੍ਰੋਜੈਕਟ ਚੱਲ ਰਿਹਾ ਤਾਂ ਕਿ ਇਹਦੇ ਵਿਚਕਾਰ ਬੂਟੇ ਬਾਟੇ ਲਾ ਕੇ ਥੋੜਾ ਸਜਾ ਸਕੀਏ। ਸਾਰਾ ਪੰਜਾਬ ਇੱਥੋਂ ਲੰਘਦਾ, ਪਰ ਇੱਥੇ ਅੱਜ ਤੱਕ ਜੰਗਲ ਖੜਾ ਰਿਹਾ। ਇਹਦੀ ਸਾਫ਼ ਸਫਾਈ ਦਾ ਨਾਲ ਨਾਲ ਅਸੀਂ ਪ੍ਰਬੰਧ ਕਰਾ ਰਹੇ ਹਾਂ ਤਾਂ ਕਿ ਸ਼ਾਮਪੁਰਾ ਜਿਹੜਾ ਦੇਖਣ ਨੂੰ ਉਹ ਵਧੀਆ ਲੱਗੇ, ਸੋਹਣਾ ਲੱਗੇ।
ਪੰਜਾਬ ਅਪਡੇਟ 'ਚ ਅੱਜ ਲਈ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।